ਹਾਂਜੀ, ਪਖੰਡਵਾਦ ਦੀਆਂ ਵੀਡੀਓਜ਼ ਤਾਂ ਤੁਹਾਨੂੰ ਅਸੀਂ ਅਨੇਕਾਂ ਦਿਖਾ ਦਿੱਤੀਆਂ, ਜਿਸ ਦੇ ਵਿੱਚ ਤੁਸੀਂ ਮੋਸਟਲੀ ਸਾਰੀਆਂ ਵੀਡੀਓਜ਼ 'ਚ ਇਹੀ ਦੇਖਿਆ ਕਿ ਕਿਵੇਂ ਇਹਨਾਂ ਦੇ ਵੱਲੋਂ ਪਖੰਡ ਕੀਤਾ ਜਾਂਦਾ, ਸਿਰ ਘੁਮਾਇਆ ਜਾਂਦਾ, ਲੋਕਾਂ ਦੇ ਨਾਮ, ਲੋਕਾਂ ਦਾ ਇਲਾਜ ਕਰਨ ਦੇ ਨਾਮ ਦੇ ਉੱਤੇ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ। ਤਾਂ ਅਜਿਹੀਆਂ ਤੁਹਾਨੂੰ ਅਨੇਕਾਂ ਵੀਡੀਓਜ਼ ਦਿਖਾ ਦਿੱਤੀਆਂ, ਪਰ ਅੱਜ ਜਿਹੜਾ ਤੁਹਾਨੂੰ ਪਖੰਡਵਾਦ ਦਾ ਸੀਨ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਇੱਕ ਵਾਰ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਭਾਈ ਇਹ ਕੀ ਹੋ ਗਿਆ। ਬੇਸ਼ੱਕ ਮੰਨਦੇ ਆ ਕਿ ਅਜਿਹੇ ਲੋਕ ਜਿਹੜੇ ਪਖੰਡੀ ਨੇ ਕਿ ਸਿਰ ਘੁਮਾ ਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਅਜਿਹੀ ਤਸਵੀਰ ਪੇਸ਼ ਕਰ ਦਿੰਦੇ ਨੇ ਕਿ ਵਾਕਈ ਇਸ ਦੇ ਵਿੱਚ ਕੋਈ ਸ਼ੈ ਆ ਗਈ ਆ। ਪਰ ਜਿਹੜੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜਿੱਥੇ ਕਿ ਇੱਕ ਸਾਹਮਣੇ ਬੈਠੇ ਆ ਇੱਕ ਮਾਤਾ ਆਪਦੇ ਆਪ ਨੂੰ ਕਹਾਉਂਦੀ ਆ ਪਖੰਡੀ ਬਾਬਾ, ਤੇ ਉਸ ਬਾਬੇ ਦੇ ਸਾਹਮਣੇ ਆ ਜਿਹੜੇ ਕਿ ਲੋਕ ਆਏ ਹੋਏ ਨੇ, ਤਾਂ ਇੱਕ ਨਹੀਂ, ਦੋ ਨਹੀਂ, ਚਾਰ ਪੰਜ ਮਹਿਲਾਵਾਂ ਐ ਸੋਹਣੇ ਸੋਹਣੇ ਰੰਗ ਬਰੰਗੇ ਸੂਟ ਪਾ ਕੇ ਤੇ ਪਿੱਛੇ ਦੋ ਤਿੰਨ ਮੁੰਡੇ ਵੀ ਬੈਠੇ ਨੇ। ਤਾਂ ਉਹਨਾਂ ਦੇ ਵਿੱਚ ਅਜਿਹਾ ਪਤਾ ਨਹੀਂ ਕੀ ਭੂਤ ਵੜ ਗਿਆ ਕਿ ਦੇਖਦੇ ਦੇਖਦੇ ਚੀਕ ਚਿਹਾੜਾ ਪੈ ਗਿਆ ਤੇ ਸਾਰੇ ਇੱਕੋ ਹੀ ਲਹਿ ਦੇ ਵਿੱਚ ਜਿਹੜੇ ਕਿ ਸਿਰ ਘੁਮਾਉਂਦੇ ਹੋਏ ਨਜ਼ਰ ਆਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪਖੰਡਵਾਦ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਕਿ ਪਾਰ ਕਰ ਦਿੱਤੀ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੂੜੇ ਗੂੜੇ ਰੰਗ ਦੇ, ਕਿਸੇ ਦੇ ਪਿਆਜੀ ਰੰਗ ਦਾ ਸੂਟ ਪਾਇਆ ਹੋਇਆ ਮਹਿਲਾ ਦੇ, ਕੋਈ ਤੋਤੇ ਹਰੀ ਤੋਤਾ ਬਣੀ ਹੋਈ ਹੈ ਤੇ ਕੋਈ ਕੱਦੂ ਰੰਗਾ ਸੂਟ ਪਾਇਆ ਹੋਇਆ ਤੇ ਚਿੱਟੇ ਕੱਪੜਿਆਂ ਦੇ ਵਿੱਚ ਮੁੰਡੇ ਵੀ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਖੰਡਵਾਦ ਦਾ ਬੋਲਬਾਲਾ ਹੁੰਦਾ ਜਾ ਰਿਹਾ ਤੇ ਇਹਨਾਂ ਦੇ ਵੱਲੋਂ ਪਖੰਡਵਾਦ ਦੀਆਂ ਹੱਦਾਂ ਹੀ ਮੁਕਾਈਆਂ ਜਾ ਰਹੀਆਂ ਨੇ ਕਿ ਇੱਕੋ ਦਮ ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਰੀਰ ਨੂੰ ਜਿਹੜਾ ਕਿ ਤੜਫਾਇਆ ਜਾ ਰਿਹਾ ਕਿ ਹਾਂ ਵਾਕਈ ਸਾਡੇ ਦੇ ਵਿੱਚ ਕੋਈ ਸ਼ੈ ਆ ਗਿਆ। ਹੁਣ ਇਹਨਾਂ ਦੇ ਵਿੱਚ ਕੋਈ ਓਪਰੀ ਸ਼ੈ ਆਈ ਆ, ਕੋਈ ਭੂਤ ਵੜਿਆ, ਕੋਈ ਜਿੰਨ ਵੜਿਆ, ਕੀ ਵੜਿਆ, ਇਹ ਤਾਂ ਹੁਣ ਇਹੀ ਜਾਣਦੇ ਨੇ ਜਿਨ੍ਹਾਂ ਦੇ ਵੱਲੋਂ ਸਿਰ ਘੁਮਾ ਕੇ ਆਪਦੇ ਸਰੀਰ ਨੂੰ ਪੂਰਾ ਜਿਹੜਾ ਕਿ ਕਸ਼ਟ ਦਿੱਤਾ ਜਾ ਰਿਹਾ, ਕਿਵੇਂ ਆਪਦੇ ਸਰੀਰ ਨੂੰ ਜਿਹੜਾ ਕਿ ਇਹ ਪੂਰਾ ਜ਼ੋਰ ਲਾਉਂਦੇ ਹੋਏ ਜਿਹੜਾ ਨਜ਼ਰ ਆ ਰਹੇ ਨੇ। ਹੁਣ ਇਹ ਤਾਂ ਇਹ ਜਾਣਦੇ ਨੇ ਕਿ ਬਾਕੀ ਕੁਝ ਆਇਆ ਜਾਂ ਫਿਰ ਉਂਝ ਹੀ ਰੀਲ ਬਣਦੀ ਦੇਖ ਕੇ ਥੋੜਾ ਜੋਸ਼ ਜਿਹਾ ਦਿਖਾ ਦਿੱਤਾ ਤਾਂ ਕਿ ਅਜਿਹੀ ਵੀਡੀਓ ਸਾਹਮਣੇ ਪੇਸ਼ ਕਰ ਦਿਓ ਤਾਂ ਕਿ ਲੋਕ ਸੋਚਣ ਕਿ ਭਾਈ ਵਾਹ ਵਾਹ, ਇਸ ਡੇਰੇ ਦੇ ਵਿੱਚ ਤਾਂ ਸੱਚੀ ਕੋਈ ਕਰਾਮਾਤ ਆ, ਤਾਂ ਹੀ ਲੋਕਾਂ ਦੇ ਇੱਥੇ ਆਉਂਦੇ ਸਾਰੇ ਸਿਰ ਘੁੰਮਣ ਲੱਗ ਜਾਂਦੇ ਨੇ, ਕਿਵੇਂ ਸਾਰਿਆਂ ਨੇ ਵਾਲ ਖਿਲਾਰੇ ਹੋਏ ਨੇ, ਕਿਵੇਂ ਝੱਲ ਜਿਹੜੀ ਕਿ ਪੂਰੀ ਖੰਡਾਈ ਜਾ ਰਹੀ ਹੈ। ਪਖੰਡਵਾਦ ਆ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਅਜਿਹਾ ਕੁਝ ਹੀ ਨਹੀਂ ਹੋ ਸਕਦਾ ਕਿ ਕੋਈ ਏਦਾਂ ਸਿਰ ਘੁਮਾਵੇ, ਜਿਹਦੇ ਵਿੱਚ ਕੋਈ ਚੀਜ਼ ਵੜ ਜੇ ਕਿ ਉਹ ਏਦਾਂ ਸਿਰ ਘੁਮਾਉਣ ਲੱਗ ਜਾਂਦੇ ਨੇ। ਇਹ ਤਾਂ ਹੁਣ ਇਹਨਾਂ ਪਖੰਡੀ ਬਾਬਿਆਂ ਨੇ ਕਹਿ ਦਿੱਤਾ, ਇਹ ਪਖੰਡੀ ਕਹਿੰਦੇ ਨੇ ਕਿ ਹਾਂ ਕਿਸੇ ਉੱਪਰੀ ਸ਼ੈ ਆ ਜਾਂਦੀ ਤੇ ਉਹ ਚੀਕਾਂ ਮਾਰਨ ਲੱਗ ਜਾਂਦਾ, ਕੂਕਾਂ ਮਾਰਨ ਲੱਗ ਜਾਂਦਾ, ਸਿਰ ਘੁਮਾਉਣ ਲੱਗ ਜਾਂਦਾ ਤੇ ਵਾਲ ਖੁੱਲ ਜਾਂਦੇ ਨੇ। ਇਹਨਾਂ ਦੇ ਮੁਤਾਬਿਕ ਹੈ। ਕੀ ਕਦੇ ਤੁਸੀਂ ਸੁਣਿਆ ਕਿ ਹਾਂ ਵੀ ਪਹਿਲਾਂ ਲੋਕ ਐਵੇਂ ਕਰਦੇ ਸੀ ਜਾਂ ਕਿਸੇ ਦੇ ਵਿੱਚ ਕੋਈ ਅਜਿਹੀਆਂ ਚੀਜ਼ਾਂ ਆਉਂਦੀਆਂ ਸੀ? ਤਾਂ ਪਤਾ ਨਹੀਂ ਕਿਉਂ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਪਖੰਡਵਾਦ ਆ ਇੰਨਾ ਕੁ ਜ਼ਿਆਦਾ ਬੋਲਬਾਲਾ ਕਰ ਦਿੱਤਾ ਹੈ ਕਿ ਲੋਕਾਂ ਦੀ ਵੀ ਸਮਝ ਤੋਂ ਬਾਹਰ ਆ। ਬਾਬੇ ਇੰਨੇ ਕੁ ਉੱਠ ਚੁੱਕੇ ਨੇ ਕਿ ਹਰੇਕ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਅਕਾਊਂਟ ਬਣਾਏ ਹੋਏ ਨੇ ਤੇ ਉੱਥੇ ਵੀਡੀਓ ਪਾ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ। ਤਾਂ ਇਹ ਵੀ ਵੀਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ। ਤੁਹਾਡਾ ਹੁਣ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਫਿਰ ਅੱਗ ਵਾਂਗ ਵਾਇਰਲ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਜਾਵੇ ਵੀ ਭਾਈ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਹੁੰਦਾ, ਤੁਹਾਡੇ ਵਰਗੇ ਲੋਕਾਂ ਨੂੰ ਜਿਹੜਾ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ।